YouTube channel Surile Sur PUNJAB De ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਜੀ ਆਇਆਂ ਨੂੰ। ਮੈਂ ਆਸ ਕਰਦੀ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਇਹਨਾਂ ਲੋਕ ਗੀਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਘੋੜੀ ਉਹ ਲੈਣੀ ਜਿਹੜੀ ਨਹਿਰ ਟੱਪ ਜਾਵੇ, ਘੋੜੀ ਤਾਂ ਮੇਰੇ ਵੀਰ ਦੀ ਹਰਿਆਂ ਬਾਗਾਂ ਨੂੰ ਜਾਵੇ। ਤੇ ਅੱਜ ਜਿਹੜੀ ਘੋੜੀ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਉਸ ਦੇ ਵਿੱਚ ਵੀ ਘੋੜੀ ਦੀ ਸਿਫਤ ਅਤੇ ਉਸ ਦੇ ਖਾਣ ਪੀਣ ਦਾ ਜ਼ਿਕਰ ਆਉਂਦਾ ਹੈ। ਘੋੜੀ ਦੀ ਸਿਫਤ ਤਾਂ ਇਹਨਾਂ ਲੋਕ ਗੀਤਾਂ ਦਾ ਇੱਕ ਹਿੱਸਾ ਹੈ। ਤੇ ਸੁਣੋ ਇਹ ਵਾਲੀ ਘੋੜੀ। ਉੱਠ ਨੀ ਰਵੇਲ ਘੋੜੀ ਬਾਬੇ ਵੇੜੇ ਜਾ, ਨੀ ਘੋੜੀ ਬਾਬੇ ਵੇੜੇ ਜਾ। ਤੇਰੇ ਬਾਬੇ ਦੇ ਮਨ ਸ਼ਾਦੀਆਂ, ਤੇਰੀ ਦਾਦੀ ਦੇ ਮਨ ਚਾਅ। ਨੀ ਘੋੜੀ ਪਈ ਸਵਲੜੇ ਰਾਹ, ਨੀ ਘੋੜੀ ਖਾਂਦੀ ਹਰਿਆ ਘਾਹ। ਨੀ ਘੋੜੀ ਪੀਂਦੀ ਆ ਠੰਡੜਾ ਨੀਰ, ਨੀ ਘੋੜੀ ਚੜ੍ਹਿਆ ਭੈਣਾਂ ਦਾ ਵੀਰ। ਨੀ ਘੋੜੀ ਸਾਂਵਰੀ ਸਈਓ। ਉੱਠ ਨੀ ਰਵੇਲ ਘੋੜੀ ਬਾਬਲ ਵੇੜੇ ਜਾ, ਨੀ ਘੋੜੀ ਬਾਬਲ ਵੇੜੇ ਜਾ। ਤੇਰੇ ਬਾਬਲ ਦੇ ਮਨ ਸ਼ਾਦੀਆਂ, ਤੇਰੀ ਅੰਮੜੀ ਦੇ ਮਨ ਚਾਅ। ਨੀ ਘੋੜੀ ਪਈ ਸਵਲੜੇ ਰਾਹ, ਨੀ ਘੋੜੀ ਖਾਂਦੀ ਹਰਿਆ ਘਾਹ। ਨੀ ਘੋੜੀ ਪੀਂਦੀ ਆ ਠੰਡੜਾ ਨੀਰ, ਨੀ ਘੋੜੀ ਚੜ੍ਹਿਆ ਭੈਣਾਂ ਦਾ ਵੀਰ। ਨੀ ਘੋੜੀ ਸਾਂਵਰੀ ਸਈਓ। ਉੱਠ ਨੀ ਰਵੇਲ ਘੋੜੀ ਚਾਚੇ ਵੇੜੇ ਜਾ, ਨੀ ਘੋੜੀ ਚਾਚੇ ਵੇੜੇ ਜਾ। ਤੇਰੇ ਚਾਚੇ ਦੇ ਮਨ ਸ਼ਾਦੀਆਂ, ਤੇਰੀ ਚਾਚੀ ਦੇ ਮਨ ਚਾਅ। ਨੀ ਘੋੜੀ ਪਈ ਸਵਲੜੇ ਰਾਹ, ਨੀ ਘੋੜੀ ਖਾਂਦੀ ਆ ਹਰਿਆ ਘਾਹ। ਨੀ ਘੋੜੀ ਪੀਂਦੀ ਆ ਠੰਡੜਾ ਨੀਰ, ਨੀ ਘੋੜੀ ਚੜ੍ਹਿਆ ਭੈਣਾਂ ਦਾ ਵੀਰ। ਨੀ ਘੋੜੀ ਸਾਂਵਰੀ ਸਈਓ। ਉੱਠ ਨੀ ਰਵੇਲ ਘੋੜੀ ਨਾਨੇ ਵੇੜੇ ਜਾ, ਨੀ ਘੋੜੀ ਨਾਨੇ ਵੇੜੇ ਜਾ। ਤੇਰੇ ਨਾਨੇ ਦੇ ਮਨ ਸ਼ਾਦੀਆਂ, ਤੇਰੀ ਨਾਨੀ ਦੇ ਮਨ ਚਾਅ।
ਨੀ ਘੋੜੀ ਪਈ ਸਵਲੜੇ ਰਾਹ, ਨੀ ਘੋੜੀ ਖਾਂਦੀ ਆ ਹਰਿਆ ਘਾਹ, ਨੀ ਘੋੜੀ ਪੀਂਦੀ ਆ ਠੰਡੜਾ ਨੀਰ, ਨੀ ਘੋੜੀ ਚੜ੍ਹਿਆ ਭੈਣਾਂ ਦਾ ਵੀਰ, ਨੀ ਘੋੜੀ ਸਾਂਵਰੀ ਸਈਓ। ਉੱਠ ਨੀ ਰਵੇਲ ਘੋੜੀ ਮਾਮੇ ਵੇਹੜੇ ਜਾ, ਨੀ ਘੋੜੀ ਮਾਮੇ ਵੇਹੜੇ ਜਾ। ਤੇਰੇ ਮਾਮੇ ਦੇ ਮਨ ਸ਼ਾਦੀਆਂ, ਤੇਰੀ ਮਾਮੀ ਦੇ ਮਨ ਚਾਅ, ਨੀ ਘੋੜੀ ਪਈ ਸਵਲੜੇ ਰਾਹ, ਨੀ ਘੋੜੀ ਖਾਂਦੀ ਆ ਹਰਿਆ ਘਾਹ, ਨੀ ਘੋੜੀ ਪੀਂਦੀ ਆ ਠੰਡੜਾ ਨੀਰ, ਨੀ ਘੋੜੀ ਚੜ੍ਹਿਆ ਭੈਣਾਂ ਦਾ ਵੀਰ, ਨੀ ਘੋੜੀ ਸਾਂਵਰੀ ਸਈਓ, ਨੀ ਘੋੜੀ ਸਾਂਵਰੀ ਸਈਓ। ਇਹ ਸੀ ਮਿੱਠੀ ਜਿਹੀ ਤੇ ਪਿਆਰੀ ਜਿਹੀ ਘੋੜੀ। ਉਮੀਦ ਹੈ ਕਿ ਤੁਹਾਨੂੰ ਇਹ ਜ਼ਰੂਰ ਪਸੰਦ ਆਵੇਗੀ। ਮੈਂ ਇਸ ਘੋੜੀ ਨੂੰ ਪਹਿਲਾਂ ਨਹੀਂ ਸੁਣਿਆ, ਮੈਂ ਤਾਂ ਇਸ ਨੂੰ ਕਿਤਾਬ ਵਿੱਚੋਂ ਪੜ੍ਹ ਕੇ ਹੀ ਗਾਇਆ ਹੈ। ਹੋ ਸਕਦਾ ਹੈ ਤੁਸੀਂ ਇਸ ਨੂੰ ਪਹਿਲਾਂ ਜ਼ਰੂਰ ਸੁਣਿਆ ਹੋਵੇ। ਤੁਸੀਂ ਇਸ ਘੋੜੀ ਨੂੰ ਜ਼ਰੂਰ ਗਾਉਣਾ ਤੇ ਆਨੰਦ ਲੈਣਾ ਤੇ ਨਾਲ ਹੀ ਮੇਰੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।